ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ 2 ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੇਲੋ।
ਔਰ ਫਿਰ ਲੰਘ ਗਈਆਂ ਛੁੱਟੀਆਂ?
ਛੁੱਟੀਆਂ ਲੰਘ ਗਈਆਂ, ਤੁਸੀਂ ਕੀਤੀਆਂ ਛੁੱਟੀਆਂ, ਸਾਡੇ ਕੋਲ ਮਾਲ ਆਉਂਦਾ ਰਿਹਾ, ਵਿਕ ਜਾਂਦਾ ਰਿਹਾ ਵਾ।
ਅੱਛਾ।
ਇਦਾਂ ਫਿਰ WhatsApp ਤੇ ਪਾ ਦੇ ਦੀ ਵੀਡੀਓ ਵੀਡੀਓ।
ਅੱਛਾ।
ਫਿਰ ਇਦਾਂ ਵੀਰ ਭਰਾ ਜਿਹੜੇ ਲੈ ਲੂ ਜਾਂਦੇ ਫਿਰ।
ਠੀਕ ਹੈ।
ਹਾਂਜੀ।
ਤੇ ਕਰੀਏ ਫਿਰ ਸ਼ੁਰੂ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਕਰੀਏ। ਨਾਮ ਸੋਨੂ,
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ 9816965751।
ਠੀਕ ਹੈ। ਤੇ ਠੀਕ ਹੈ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਸ਼ਹਿਰ ਅਜਨਾਲਾ। ਹਾਂਜੀ, ਕਰ ਲਓ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਇਹ ਤੋਂ ਹੀ ਆਪਾਂ ਕਰਨੀ ਆ। ਚੰਗੇ ਕੱਦ ਕਾਠ ਵਾਲੀ ਸੋਹਣੀ ਝੋਟੀ ਆ। ਉਦਣ ਵਾਲੀਆਂ ਝੋਟੀਆਂ ਵੇਖ ਗਈਆਂ ਸੀ ਫਿਰ?
ਉਹ ਉਦੋਂ ਹੀ ਭਾਜੀ ਵੇਖ ਗਈਆਂ ਸੀ।
ਠੀਕ ਹੈ।
ਹਾਂਜੀ, ਫੋਨ ਤੇ ਬੜੇ ਆਏ।
ਉਹਨਾਂ ਦੇ ਕਿੰਨੇ ਕੁ ਆਏ ਫੋਨ ਫਾਨ?
ਇਹ ਮੱਝ ਸੂਈ ਨੂੰ ਭਾਜੀ 20-25 ਦਿਨ ਹੋ ਜੇ।
ਅੱਛਾ। ਅੱਛਾ।
ਇਹਦੀ ਬਣਾਈ ਭੂਛੀ ਤੇ ਪਰਸੋਂ ਦੀ ਆਈ ਮੇਰੇ ਕੋਲ।
ਅੱਛਾ। ਠੀਕ ਹੈ।
ਉਦੋਂ ਹੀ ਜਵਾਕ ਮਰ ਗਿਆ ਤਾਂ ਆਉਂਦੀ ਦਾ ਹੀ 2 ਘੰਟਾ 2 ਘੰਟੇ ਕੱਢਿਆ, ਮਾੜਾ ਜਿਹਾ ਵਾਹ ਲੱਗੀ ਇਹਨੂੰ।
ਠੀਕ ਆ।
ਇਹਦੀ ਭੂਛੀ ਬਣਾਈ, ਭੂਛੀ ਤੇ ਟੰਗੀ ਕੁੜੀ ਵੀ ਉਹ ਕੁੱਤੇ ਲੈ ਕੇ ਲਾ ਕੇ ਗੇਟ ਖੁੱਲਾ, ਮੈਂ ਗਿਆ ਦੁੱਧ ਪਾਉਣ ਘਰਾਂ 'ਚ, ਉਹ ਲੈ ਕੇ, ਪਰ ਥਾਪੀ ਤੇ ਮਿਲਦੀ ਜੇ।
ਅੱਛਾ। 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 ਅੱਛਾ।
ਅਗਲੇ ਨਾਲ ਅਗਲਾ ਚੋਲੇ, ਮਗਲੇ ਨਾਲ ਮਗਲਾ, ਕੋਈ ਭੂਰ ਛੱਟਾ ਨਹੀਂ। ਉਹ ਥਾਂ 'ਚ ਪਰਲੇ 'ਚ ਡੋਕਾ ਜਿਹਾ ਰਹਿ ਗਿਆ ਸਿਰੇ ਚੋਣ ਡਿਆ ਤੇ ਪਰਲੇ ਥਾਂ 'ਚ ਥੋੜੇ ਡੋਕੇ ਰਹਿ ਗਏ ਦੋ ਕੁ।
ਅੱਛਾ। ਠੀਕ ਹੈ।
ਹਾਂਜੀ
ਤੇ ਬਾਕੀ ਥਣ ਥੁਣ ਬਰੋਬਰ ਪੂਰੇ?
ਭਾਜੀ, ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ, ਇੱਕ ਧਾਰ ਵੀ ਘੱਟ ਵੱਧ ਹੋਵੇ ਜ਼ਿੰਮੇਵਾਰ ਆਪਾਂ।
ਅੱਛਾ।
ਉਹ ਪਰਲਾ ਥਾਂ ਥੋੜਾ ਨਾ ਦੋ ਚ ਸਿਰੇ ਰਹਿ ਗਿਆ ਡੋਕਾ ਜਿਹਾ, ਚੋਣ ਡਿਆ ਇਹਨੇ ਮਾੜੇ ਲੱਤ ਜੀ ਮਾਰਦੀ ਉਹ ਹਿੱਲ ਗਈ ਮੁੜੀ ਕੁੜੀ ਵੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵਿੱਚ ਹੀ ਹੋਊਗਾ ਕੋਈ 10 ਕਿਲੋ ਆ, ਪਰ ਆਪਾਂ 8 ਕਿਲੋ ਕਰਕੇ ਦੇਣੀ ਆ।
ਅੱਛਾ। ਠੀਕ ਹੈ ਜੀ।
ਦੱਸਾਂ ਕਿ ਉਹ ਮਿਲਦੀ ਥਾਪੀ ਦੇ ਕਿਸੇ ਦੇ ਘਰ ਜਾ ਕੇ ਟੀਕਾ ਲਵਾਵੇ ਜਾਂ ਲੱਤ ਮਾਰੇ, ਉਹਦੀ ਆਪਾਂ ਜ਼ਿੰਮੇਵਾਰ ਆ।
ਹਾਂਜੀ।
ਟੀਕਾ ਵੀ ਲਵਾਵੇ ਤਾਂ ਵੀ ਜ਼ਿੰਮੇਵਾਰ ਆ।
ਅੱਛਾ, ਮਤਲਬ ਕਿ ਪਹਾੜੇ ਤੇ ਮਿਲੂਗੀ।
ਪਹਾੜੇ ਦੇ ਮਿਲਦੀ ਥਾਪੀ ਦੇ। ਹਾਂ
ਠੀਕ ਹੈ ਜੀ।
ਹਾਂ, ਸਹੀ, ਇੱਕ ਥਾਂ 'ਚ ਡੋਕੇ 'ਚ ਰਹਿ ਕੇ ਲੰਮਾ ਜਿਹੜਾ
ਠੀਕ ਹੈ। ਉਸ ਤਰ੍ਹਾਂ ਜਿਹੜੀ ਆ ਕੱਦ ਕਾਠ ਦੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ।
ਪੂਰੀ ਵੱਡੀ ਮੱਝ ਏ। ਸੂਈ ਨੂੰ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਲੇ ਜੇ 20 ਤੋਂ 25 ਦਿਨ ਹੀ ਸੂਈ ਨੂੰ, 20 ਜਾਂ 25 ਦਿਨ ਸੂਈ ਨੂੰ ਹੋਏ ਆ।
ਠੀਕ ਹੈ ਜੀ।
ਹਾਂ, ਉਹ ਪਰਲੇ ਥਾਂ 'ਚ ਡੋਕਾ ਜਿਹਾ ਰਹਿ ਗਿਆ ਮਗਰਲੇ 'ਚ।
ਕੋਈ ਗੱਲ ਨਹੀਂ।
ਪੂਰੀ ਵੱਡੀ ਮੱਝ ਏ।
ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਦੋ ਡੰਗ ਭਾਈ, ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ ਚੋ ਕੇ ਖੜੇ।
ਠੀਕ ਹੈ ਜੀ।
ਹਾਂ, ਕੋਈ ਭੂਰ ਛੱਟਾ ਹੋਵੇ, ਥਣ ਘਾਟ ਵੱਧ ਹੋਵੇ, ਜ਼ਿੰਮੇਵਾਰ ਆਪਾਂ।
ਠੀਕ ਹੈ ਜੀ।
ਹਾਂ, ਫੜਾ
ਉਸ ਤਰ੍ਹਾਂ ਜਿਹੜੀ ਸੋਹਣੀ ਝੋਟੀ ਆ, ਜਿਹੜੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ, ਫੱਬਦੀ ਆ ਜਿਹੜੀ ਆਪਣੇ ਰੰਗ ਰੂਪ 'ਚ।
ਫੜਾ। ਹਾਂਜੀ
ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਭਾਈ, ਜੇ ਇਹਨਾਂ ਨੂੰ ਬੱਚਾ ਵੀ ਹੁੰਦਾ, ਭੂਸ਼ੀ ਵੀ ਹੁੰਦੀ ਨਾ, ਤਾਂ ਵੀ ਵੇਖਦਾ ਵੀਰ ਕਿੰਨੇ ਦਿਨਾਂ ਦੀ ਆ।
ਹਾਂਜੀ। ਹਾਂਜੀ।
ਉਹ ਕੁੱਤੇ ਇੱਥੇ ਚੁੱਕ ਕੇ ਲੈ ਗਏ ਹਵੇਲੀ ਬੜੇ ਕੁੱਤੇ ਦੇ ਕੁੜੀ ਚੁੱਕ ਕੇ ਮੈਂ ਖੋਲ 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 ਦਿੱਤੀ ਉਹਨੇ, ਸਾਰੀ ਪਾੜਤੀ, ਫਿਰ ਮੈਂ ਇਹਨੂੰ ਕਰਨਾ ਹੁਣ।
ਠੀਕ ਹੈ।
ਪਰ ਟੀਕਾ ਲਵਾਵੇ, ਪਹਾੜੇ ਦੇ ਮਿਲੇਗਾ, ਉਹਦੀ ਗਰੰਟੀ ਆਪਣੀ ਫੁੱਲ।
ਅੱਛਾ।
ਕੋਈ ਭੂਰ ਛੱਟਾ, ਥਣ ਘਾਟ ਵੱਧ ਹੋਵੇ।
ਠੀਕ ਆ।
ਇਹ ਦੇ ਦਾਂਗੇ ਭਾਈ 52 ਦੀ।
52,000 ਦੀ।
ਹਾਂ,
ਮੌਕੇ ਤੇ ਹੋਰ ਕਰ ਦੋਗੇ ਮਾਣ?
51 ਦੀ ਭਾਈ ਦੇ ਦਾਂਗੇ।
ਠੀਕ ਹੈ ਜੀ।
ਹਾਂ, ਪਰ ਮੱਝ ਦੋ ਨੰਬਰ 'ਚ 35-36 ਹਜ਼ਾਰ ਦੀ ਭਾਈ, ਏਡੀ ਵੱਡੀ ਆ।
ਠੀਕ ਹੈ। ਤੇ ਬਾਕੀ ਚਲੋ ਪਿੱਠ ਪੁੜੇ।
ਬਾਕੀ ਥਣ ਅਗਲੇ ਨਾਲ ਅਗਲਾ ਚੋਵੇ, ਮਗਲੇ ਨਾਲ ਮਗਲਾ, ਥਣ ਘੱਟ ਹੋਵੇ, ਭੂਰ ਛੱਟਾ ਮਾਰੇ, ਜ਼ਿੰਮੇਵਾਰੀ ਆਪਣੀ ਫੁੱਲ।
ਠੀਕ ਹੈ ਜੀ।
ਹਾਂ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ ਝੋਟੀ ਦੇਖ ਸਕਦੇ ਜੇ, ਥੱਲੇ ਸੋਹਣੀ ਆ ਜਿਹੜੀ, ਥਣ ਹਵਾਨੇ ਦੀ ਚੰਗੀ ਆ। ਤੇ ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀਰ ਸੂਈ ਨੂੰ ਅੱਜ ਹੋ ਗਏ 4-5 ਦਿਨ ਆਏ, ਕੱਟੀ ਜੀ ਮਗਰ ਦੇ।
ਅੱਛਾ।
ਕੱਟੀ ਜੇ, ਕੋਈ ਔਲ ਨਹੀਂ ਆ।
ਠੀਕ ਹੈ।
ਕੁਛ ਨਹੀਂ ਆ, ਮਾੜਾ ਬੱਚਾ ਲਾ ਕੇ ਦਿੰਦੇ ਆ।
ਚਲੋ ਦਿਖਾ ਦੇ ਇੱਕ ਵਾਰੀ। ਸੂਆ ਕਿੰਨਵਾਂ ਜਿਹਦਾ?
ਸੂਆ ਪਹਿਲਾ।
ਅੱਛਾ, ਪਹਿਲਾ ਹੀ ਸੂਆ ਵਾ।
ਹਾਂ ਵੀਰ, ਕਈ ਵੀਰ ਕਹਿੰਦੇ ਸੀਲ ਹੈ, ਲੱਤ ਲੁੱਤ ਨਹੀਂ ਮਾਰਦੀ।
ਅੱਛਾ।
ਪਰਾਂ ਪਰਾਂ ਹਟ।
ਬੱਚਾ ਕੀ ਜਿਹਦੇ ਮਗਰ?
ਕੱਟੀ ਜੇ।
ਇਹਦੇ ਮਗਰ ਕੱਟੀ ਆ ਜਿਹੜੀ।
ਇੱਧਰ ਹੀ।
ਆਹ ਦੇਖ ਸਕਦੇ, ਬਾਕੀ ਛੋਟਾ ਸਿੰਗ ਹੈ ਝੋਟੀ ਦਾ ਵੀ।
ਥਣ ਵੇਖੋ ਕੀ ਚ।
ਆਹ ਥਣ ਦੇਖ ਸਕਦੇ ਜੇ ਇਹਦੇ।
ਥਣ ਵੇਖੋ ਭਾਈ, ਕੀ ਬਣਾ ਬਣਾ ਝੋਟੀ।
ਚਵਾ ਦਿਖਾਈ ਦੋ ਫਿਰ ਥੋੜਾ ਥੋੜਾ।
ਲਾ ਲਓ ਜੀ।
ਅਗਲੇ ਥਣਾਂ ਦਾ ਚਵਾ ਜੀ ਤੇ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਬਾਕੀ ਕੋਈ ਔਲ ਨਹੀਂ ਕਰਦੀ, ਕੋਈ ਕੁਝ ਨਹੀਂ ਹੈ। ਠੀਕ ਹੈ।
ਵੇਖੋ ਥਣ ਤੇ ਵੇਖੋ ਕੀ ਚੀਜ਼ ਬਣਾਏ।
ਆਹ ਦੇਖ ਸਕਦੇ ਥਣ ਲਾਗੇ ਤੋਂ ਚੰਗੀ ਤਰ੍ਹਾਂ। ਕਿੰਨਾ ਵੀਰ ਜੀ ਤੇਰਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਇਹ ਬੋਲਾ ਹੀ ਹੋਣਾ, ਮਤਲਬ ਤੁਸੀਂ 6 ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ।
7 ਕਿਲੋ ਤੇ 6-7 ਕਿਲੋ ਲਾਈ ਆਪਾਂ ਇਹ।
6-7 ਕਿਲੋ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਹੈ।
ਉਹਦੇ ਪਿੱਛੇ ਬੰਨ। ਥਣ ਵੇਖੋ ਭਾਜੀ, ਥਣ ਤੇ ਬਾਹਰੋਂ ਵੇਖ ਕੇ ਕੀ ਚੀਜ਼ ਬਣਾਈ।
ਚਲੋ ਲੈ ਜਾਓ, ਕੋਈ ਗੱਲ ਨਹੀਂ, ਅੰਦਰ ਜਾ ਕੇ ਦਿਖਾ ਦਿੰਦੇ ਜੀ।
ਦੇਖੋ, ਚਾਨੇ ਬਾਹਰ ਮਾਰ ਲਓ।
ਆਹ ਦੇਖ ਸਕਦੇ ਜੀ। ਬਾਕੀ ਥੱਲੇ ਜਿਹੜੀ ਕਾਫੀ ਸਫਾਈ 'ਚ ਤਿਆਰ ਹੋਈ ਹੈ ਜਿਹੜੀ। ਸੂਆ ਜਿਹੜਾ ਪਹਿਲਾ ਹੀ ਦੱਸਦੇ ਇਹਦਾ। ਤੇ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਚਵਾਈ ਜਾਊਗੀ?
ਜੀ ਪਹਿਲਾਂ ਲੈ ਗਈ, ਚਲੋ 8-9 ਕਿਲੋ ਤੇ ਆਰਾਮ ਨਾਲ ਕੱਢੀ ਜਾਊਗੀ ਨਾ।
ਠੀਕ ਹੈ।
ਪਹਿਲਾ ਸੂਆ।
ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਭਾਈ ਦੇ ਦਾਂਗੇ 55 ਦੀ।
55,000 ਦੀ?
ਹਾਂ।
ਮੌਕੇ ਤੇ ਹੋਰ ਕਰ ਦੋਗੇ ਮਾਣ ਤਾਨ?
53 ਦੀ ਭਾਈ ਦੇ ਦਾਂਗੇ।
ਅੱਛਾ, 53,000 ਦੀ।
ਹਾਂ।
ਚਲੋ ਬਾਕੀ
ਝੋਟੀ ਚੰਗੀ ਆ, ਸੀਲ ਆ, ਸੋਹਣੀ ਝੋਟੀ ਆ।
ਠੀਕ ਹੈ।
ਸੂਈ ਮੈਲੇ ਮੂਲੇ ਦਾ ਦੁੱਧ 8-9 ਕਿਲੋ, 10 ਕਿਲੋ ਭਰੀ ਆ ਆਰਾਮ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਗਾਵਾਂ ਦਿਖਾਈਏ ਫਿਰ ਆਪਾਂ।
ਇਹ ਜਰਸੀ ਗਾਂ ਜੀ।
ਇਹ ਜਰਸੀ ਗਾਂ ਹੈ। ਕਿੰਨਾ ਜੀ ਇਹਦੇ ਕੋਲ ਦੁੱਧ?
ਦੇਖੋ ਭਾਈ, ਦੁੱਧ ਤੇ ਹੈਗਾ ਸੀ 9 ਕਿਲੋ।
ਅੱਛਾ।
ਇਹ ਸਾਡੇ ਕੋਲ ਨਹੀਂ, ਇਹ ਜੀਜੂ ਲਾਇਆ ਆਣ ਕੇ।
ਅੱਛਾ।
ਤੇ ਅਗਲੇ ਥਾਂ 'ਚ ਅੱਧਾ ਥਾਂ 'ਚ ਅਗਲਾ ਅਗਲਾ।
ਅਗਲਾ ਬੈਣੀ ਹਾਲ ਤੱਕ?
ਹਾਂ, ਨਹੀਂ, ਅਗਲਾ ਆੜਾ।
ਅੱਛਾ।
ਆਹ ਥਣ।
ਬੈਣੀ ਵਾਲੇ ਪਾਸੇ ਦਾ ਅਗਲਾ ਅੱਧਾ ਆ।
ਹਾਂ, ਬਾਕੀ ਇਹ ਨਹੀਂ ਕੋਈ ਗੱਲ, ਬੰਦ ਨਹੀਂ ਹੈਗਾ, ਵੇਖੋ।
ਅੱਛਾ।
ਅੱਧਾ ਅੱਧਾ ਥਣ ਹੈ ਬਸ ਇਹ।
ਠੀਕ ਹੈ।
ਬਾਕੀ ਪੋਲੀ ਬੜੀ ਚੋਂ ਜਾਵੇ ਸੀ, ਠੰਡੀ ਠੁੰਡੀ ਏਦਾਂ।
ਠੀਕ ਹੈ। ਹਾਂ। ਤੇ ਕਿੰਨਾ ਇਹਦੇ ਕੋਲ ਦੁੱਧ ਪੱਕਾ?
ਦੁੱਧ ਭਾਈ ਆਪਾਂ 7 ਕਿਲੋ ਤੋਂ 6 ਕਿਲੋ ਲਾਈਏ ਆਪਾਂ।
ਅੱਛਾ।
ਜਾਂ ਲੀਟਰ ਮਾਰ ਕੇ ਮਿਲ ਲੈਣਾ ਆਪਾਂ।
ਤੋਰ ਦੋ ਫਿਰ ਇਹਨਾਂ।
ਜਿੱਥੋਂ ਲੈਂਦੀ ਇਹ ਪੌਣੇ 4 ਚੋਂ ਲੋਕੀ ਉਧਰ ਇੱਥੋਂ ਮੰਡ ਚੋਂ ਆਈਆਂ ਵਾ।
ਠੀਕ ਹੈ।
ਅੱਧਾ ਥਣ ਆ ਜਿਹੜਾ ਇਹਦਾ ਇੱਕ ਅਗਲਾ। ਬਾਕੀ ਆਪਣੀ ਸਮਝ ਨਾਲ ਕੋਈ ਆਣ ਕੇ ਵੇਖੇ। ਉਸ ਤਰ੍ਹਾਂ ਜਿਹੜੇ
ਆਪਣੀ ਵੀਰ ਜੀ ਚੋ ਚਵਾ ਖੜੇ ਸਾਡੇ ਨਾਲ ਤੇ ਚਲੋ ਜੋ ਕਿਸੇ ਨੇ ਕੀਤਾ ਚੰਗਾ ਹੀ ਹੋਇਆ। ਬਾਕੀ ਆਪਣੀ ਚੋ ਚਵਾ ਕੇ ਆਪਣੀ ਰੀਹ ਨਾਲ ਤਸੱਲੀ ਕਰਕੇ ਖੜੇ।
ਠੀਕ ਹੈ। ਪੰਜਾਬ ਵਾਲੀ ਜਰਸੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੀ ਵਾਲੀ ਆ।
ਹਾਂ ਹਾਂਜੀ,
ਦੱਸੀਏ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਈ ਦੇ ਦਾਂਗੇ 9000 ਦੀ।
ਇਹ 9000 ਦੀ।
ਹਾਂ, 8 ਦੀ ਭਾਈ ਦੇ ਦਾਂਗੇ।
ਵਿੱਚ ਹੋਰ ਕਰ ਦੋ ਕਿ ਮਨ?
ਹਾਂ ਨਾ ਜੀ, ਹਾਂ
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਾਂ ਜੇ, ਛੋਟਾ ਜਿਹਾ ਕੱਦ ਆ ਜਿਹੜਾ ਇਹਦਾ।
ਹਾਂਜੀ, ਇਹ 8 ਦੀ ਭਾਈ ਹਾਂ ਨਾ ਹੀ ਹੋਣੀ, ਇਹ ਚੋਂ 100 ਛੋੜ ਹੀ ਹੋਣੀ ਬਸ।
ਅੱਛਾ
ਮੈਂ ਐਵੇਂ ਕਹੀਏ ਕਿ ਉਹ ਕੋਈ ਆਖੇ 7 ਲੱਖ 7500 8, ਉਹ ਕੰਮ ਕਰੇ ਨਾ ਕੋਈ ਅੱਗੇ ਨਾ ਕੰਮ।
ਅੱਛਾ, ਠੀਕ ਆ।
ਮੈਂ ਲਈ ਉੱਚੀ ਥੋੜੀ ਕੁ, ਮੈਨੂੰ ਬੰਦੇ ਨੇ ਚਾਰੇ ਥਾਂ ਦੱਸ ਕੇ ਦਿੱਤੀ ਸੀ, ਚਾਰੇ ਥਾਂ ਬਰਾਬਰ ਆ, ਪਰ ਅਗਲਾ ਘੱਟ ਨਿਕਲਿਆ ਸਾਡੇ ਦਾ।
ਅੱਛਾ ਅੱਛਾ ਅੱਛਾ, ਠੀਕ ਆ।
ਆਹੋ, ਮੈਂ ਤਾਂ ਬੜੀ ਮਹਿੰਗੀ ਪਾਈ ਜੇ, ਮੈਨੂੰ ਆ ਪ੍ਰਸ਼ਨ ਚੰਗਾ ਵਧੀਆ ਹੋਣਾ।
ਚਲੋ। ਅੱਛਾ
ਮੈਂ ਜਿੱਥੋਂ ਲਈ ਆ ਆਪਾਂ ਲੱਗ ਚੁੱਕ ਭਾਈ, ਬੰਦੇ ਦਾ ਨੰਬਰ ਵੀ ਦੇ ਦਾਂਗੇ, ਦਲਾਲਾਂ ਦਾ ਵੀ ਨੰਬਰ ਦੇ ਦਾਂਗੇ ਜਿਹਨੇ ਦਵਾਈਆਂ।
ਅੱਛਾ ਅੱਛਾ, ਚਲੋ ਹੋ ਜਾਂਦੇ ਵਾਧੇ ਘਾਟੇ ਕਈ ਵਾਰੀ।
ਆਹੋ, ਪਰ ਸਾਨੂੰ ਚਾਰੇ ਥਾਂ ਕਹੇ ਮੈਂ ਚੋਈ ਨਹੀਂ ਆ, ਮਾਜ ਉਹਦੇ ਮੈਂ ਧਾਰ ਵੀ ਨਹੀਂ ਮਾਰੀ।
ਅੱਛਾ, ਠੀਕ ਆ।
ਹਾਂ, ਆਹ ਵੀਰ ਦਲਾਲ ਇਹਨੇ ਦਵਾਈ ਲੱਗ ਗਿਆ, ਆ ਹੀ ਗਏ, ਮਾਰ ਦੋ ਕੈਮਰਾ ਇੱਧਰ ਮਾਰਿਆ, ਇੱਧਰ ਮੈਂ ਕੈਮਰਾ ਦਵਾਈਆਂ ਵੀਰ ਜੀ ਇਹ ਗਾਂ ਇਹ।
ਅੱਛਾ ਅੱਛਾ, ਇਹ ਵੀਰ ਜੀ ਹਣੀ ਪਸ਼ੂ ਦਵਾਉਂਦੇ ਤੁਹਾਨੂੰ ਸਾਰੇ?
ਹਾਂ, ਇਹ ਦਲਾਲ ਆਪਣੇ, ਇਹਨਾਂ ਦਵਾਈ ਆ।
ਠੀਕ ਆ। ਅੱਛਾ ਅੱਛਾ, ਤਾਈਓ ਤਾਈਓ ਜ਼ਿਆਦਾ ਜ਼ੋਰ ਲਾਤਾ ਨਾ ਹੁਣ ਇਹ ਤੇ ਹੀ।
ਹਾਂ, ਤਾਂ ਫਿਰ ਦੱਸਾਂ ਕਿ ਇਹਨਾਂ ਨੂੰ ਤਾਂ ਲਾਗੇ ਆ ਗਏ ਨਾ, ਇਹਨਾਂ ਮੈਂ ਤਾਂ ਹੀ ਦੱਸਣਾ, ਮੈਂ ਕਿਹਾ ਚਾਰੇ ਥਾਂ ਆਪਾਂ ਕਰਕੇ ਲਈ ਸੀ ਤਾਂ ਅਗਲੇ ਥਾਂ ਅੱਧਾ ਨਿਕਲਿਆ ਵਾ।
ਅੱਛਾ ਅੱਛਾ, ਠੀਕ ਹੈ।
ਲਈ ਵੀ ਪੁੱਛ ਲਓ ਕਿੰਨੇ ਲਈ, 14,000 ਦੀ ਲਈ ਆ,
ਨਹੀਂ ਦਬਾ ਤੇ ਲਈ ਭੈਣ ਚੋਦ ਨੂੰ ਜੜ।
ਅੱਛਾ, ਆਈ ਪੂਰਿਆਂ ਥਣਾਂ ਚ ਹੀ?
ਲਈ 14 ਦੀ ਆਪਾਂ।
ਹਾਂਜੀ ਹਾਂਜੀ,
ਪੁੱਛ ਲਓ ਮੂੰਹ ਦੇ, ਕਿਹੜੀ ਗੱਲ ਹੈ, ਦੱਸੋ ਪੁੱਛਾ ਜੀ ਮੂੰਹ ਕਰਕੇ।
ਪੂਰੇ ਪੂਰੇ ਲਾਈ।
ਠੀਕ।
ਚੌਂ ਥਾਂ ਜਾਈ ਆ, ਪਰ ਅਗਲਾ ਥਾਂ ਅੱਧਾ ਨਿਕਲਿਆ, ਪਰ ਲਈ ਮੈਂ 14 ਦੀ ਆ, ਪਰ ਮੈਂ ਅੱਧੋ ਅੱਧ ਵੱਢ ਕੇ ਦੇਣ ਡਿਆ ਜੀ ਹੁਣ।
ਅੱਛਾ ਅੱਛਾ, ਠੀਕ ਹੈ।
ਹਾਂ
ਚਲੋ ਹੁਣ ਆ ਜਿਹੜੀ ਇੱਕ ਇਹਦੇ ਬਾਰੇ ਫਿਰ ਦੱਸ ਦਈਏ।
ਹਾਂਜੀ, ਇਹ ਕੋਲ ਦੁੱਧ ਵੀ ਜੀ 6 ਕਿਲੋ ਜੀ।
ਅੱਛਾ, ਇਹਦੇ ਕੋਲ 6 ਕਿਲੋ, ਇਹਦੇ ਚਾਰੇ ਥਣ ਜੇ?
ਹਾਂ, ਚਾਰੇ ਥਣ ਇਹਦੇ ਵਧੀਆ, ਜਿਹੜਾ ਆਪ ਡੰਗਰ ਲਵਾਂਗੇ ਉਹਦੇ ਚਾਰੇ ਥਣ ਹੋਣਗੇ, ਜਿਹੜੇ ਦਲਾਲ ਤੋਂ ਹੋਣਗੇ ਉਹਨਾਂ ਦੇ ਹੋਣਗੇ ਘੱਟ।
ਠੀਕ। ਅੱਛਾ, ਠੀਕ ਆ।
ਸੀਲ ਇਹਨੂੰ ਜਿੱਦਾਂ ਮਰਜ਼ੀ ਬਹਿ ਜਾਓ, ਇਦਾਂ ਹੀ ਇਹ ਵੀ ਠੰਡੀ ਧੀਰੀ ਆ।
ਅੱਛਾ,
ਬਾਕੀ ਦੇਖੋ ਦੁੱਧ ਲੀਟਰ ਦਾ ਭਾਈ 5 ਕਿਲੋ ਆਪਾਂ ਕਰਕੇ ਦਵਾਂਗੇ, ਪੱਕਾ ਲੀਟਰ ਦਾ ਕੰਡੇ ਵਾਲਾ ਤੇ ਚਵਾ ਕੇ।
5 ਕਿਲੋ ਜਿਹੜਾ ਪੱਕਾ ਦੁੱਧ ਜਿਹੜਾ ਚਵਾ ਕੇ ਦੋਗੇ। ਠੀਕ ਹੈ ਜੀ।
ਹਾਂ, ਜਿਹੜਾ ਹੈ ਚਵਾ ਇਹਦਾ ਕੋਈ ਪੂਰ ਛੱਟਾ ਥਣ ਘੱਟ ਵੱਧ ਹੋਵੇ, ਜ਼ਿੰਮੇਵਾਰੀ ਦੀ ਆਪਣੀ ਫੁੱਲ।
ਤੇ ਇਹਦਾ ਮੁੱਲ?
ਇਹ ਦੇ ਦਾਂਗੇ 10,000 ਦੀ।
10,000 ਦੀ।
ਹਾਂ, 9 ਦੀ ਭਾਈ ਦੇ ਦਾਂਗੇ ਵੀ।
ਮੋਰ ਕਰ ਦੇਣਾ ਮੌਕੇ ਤੇ। ਠੀਕ ਹੈ। ਤੇ ਜਿਹੜੀ ਹੁਣ ਇੱਕ ਆ ਜਿਹੜੀ ਆ ਗਈ ਆਪਣੇ ਕੋਲ?
ਇਹ ਕੋਲ ਦੁੱਧ ਹੈਗਾ ਜੀ 8 ਕਿਲੋ।
8 ਕਿਲੋ ਹੈਗਾ ਪੱਕਾ ਦੁੱਧ।
ਹਾਂ, ਚੈੱਕ, ਇਹ ਚੈੱਕ ਕੱਲ ਕਰਾਈ ਜੇ, ਸ਼ੱਕ ਦੇ ਵਿੱਚ ਹੈਗੀ ਜੇ, ਮਤਲਬ ਡਾਕਟਰ ਨੇ ਟੀਕਾ ਠੰਡਾ ਲਵਾਤਾ ਆਪਾਂ, ਪਰ ਸੂਣ ਵਾਲੀ ਇਹ ਗਰੰਟੀ ਨਹੀਂ ਬਣੀ, ਤੇ ਸ਼ੱਕ ਦੇ ਵਿੱਚ ਡਾਕਟਰ ਕਹਿ ਗਿਆ, ਜਦੋਂ ਸ਼ੱਕ ਜਾਨੂੰ ਕਵੇ ਨਾ ਡੰਗਰ ਨਿਕਲ ਨਿਕਲ ਆਉਂਦੇ ਨੇ ਮੇਰੇ ਦਾ ਡੰਗਰ ਬਾਬਾ ਜੀ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਇਹਦਾ ਕੋਈ ਭੂਰ ਛੱਟਾ ਥਣ ਘਾਟ ਵਾਦੇ ਜ਼ਿੰਮੇਵਾਰੀ ਦੀ ਆਪਣੀ ਫੁੱਲ।
ਕਿ ਠੀਕ, ਤੋਰੋ ਫਿਰ ਇਹਨੂੰ ਵੀ।
ਹਾਂ,
ਉਹ ਦੇਖ ਸਕਦੇ ਥਣ ਇਹਦੇ ਵੀ ਲਾਗੇ।
ਚੱਲ ਕਿਸੇ ਤੋਂ ਬਾਹਰ ਨਹੀਂ ਮੈਂ
ਦੁੱਧ 8 ਕਿਲੋ ਜਿਹੜਾ ਪੱਕਾ ਦੱਸਦੇ
ਪੱਕਾ ਬਾਈ ਲੀਟਰ ਵਾਲਾ ਪਾ, ਥਣ ਠੁੰਡਿਆ ਕਿਤੇ ਘਟ ਜੇ ਤੇ ਪਾ, ਉਹਦੀ ਨਹੀਂ ਮੈਂ ਗੱਲ ਕਰਦਾ।
ਤੇ ਥਣ ਤੁਹਾਨੂੰ ਪੂਰੇ ਇਹਦੇ?
ਥਣ ਤੇ ਭਾਜੀ ਦਾ ਕੋਈ ਘੱਟ ਹੋਊ ਤੇ ਲੱਦ ਕੇ ਲੈ ਕੋਈ ਭੂਰ ਛੱਟਾ। ਸਿਰਫ ਇਹਨੂੰ ਮਾੜਾ ਭਾੜਾ ਮਾੜਾ ਖੁੱਲਾ ਪਾਉਣਾ ਪੈਂਦਾ ਗਾੜੀ।
ਅੱਛਾ। ਅੱਛਾ, ਪਹਾੜਾ ਖੁੱਲਾ ਪਾਉਣਾ ਪੈਂਦਾ ਘੜੀ।
ਹਾਂ, ਭਾਵੇਂ ਵੱਡ ਪਾ ਲਓ, ਭਾਵੇਂ ਹਰਿਆ ਪਾ ਲਓ, ਜੋ ਮਰਜ਼ੀ ਪਾ ਲਓ ਮਸਾ।
ਠੀਕ ਹੈ ਜੀ।
ਹਾਂ, ਦੋਵਾਂ ਥਾਂ ਚਵਾਈ ਕਰੋ ਇਹਦੀ।
ਤੇ ਠੀਕ ਹੈ ਵੀਰ ਜੀ। ਤੇ ਇਹਦਾ ਮੁੱਲ?
ਇਹ ਦੇ ਦਾਂਗੇ ਭਾਈ 13.5 ਦੀ।
ਇਹ 13.5 ਦੀ।
13.5 ਦੀ।
ਠੀਕ ਹੈ ਜੀ।
ਹਾਂ, ਬਾਕੀ ਟੀਕਾ ਠੰਡਾ ਆਪਾਂ ਲਵਾਤਾ, ਚੈੱਕ ਵੀ ਕਰਾਈ ਆ, ਪਰ ਇਹ 10 ਨੂੰ ਡਾਕਟਰ ਦਾ ਫਿਰ ਚੈੱਕ ਹੋਊਗੀ।
ਤੇ ਠੀਕ। ਅੱਛਾ। ਠੀਕ ਹੈ।
ਹਾਂ, ਨਾ ਹੋਰ ਬਸ ਹੁਣ ਜੋ ਕਹਿਤਾ ਹੋਇਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਉਹ ਦਲਾਲ ਹੈ ਮੇਰੇ ਵੀਰ।
ਅੱਛਾ।
ਹਾਂ, ਦਲਾਲ ਮੇਰੇ ਭਰਾ।
ਠੀਕ ਹੈ।
ਆਹੋ, ਇਹਨਾਂ ਰਾਈ ਹੁਣ ਇਹ ਚਲੋ ਆਪਾਂ ਚਲੋ ਕਹਿ ਝੂਠ ਮਾਰਦੇ ਆ।
ਬਾਕੀ ਕੋਈ ਵੀਰ ਇੱਥੇ ਆ ਗਏ। ਹਾਂਜੀ।
ਇਹਨਾਂ ਵੀਰਾਂ ਨੇ ਪੈਸੇ ਖੜੇ ਮੇਰੇ ਕੋਲ, ਗੱਡੀ ਦੇ ਲੱਦ ਕੇ ਇਹ ਛੱਡ ਕੇ ਗਏ ਆ।
ਅੱਛਾ। ਅੱਛਾ।
ਚਾਰੇ ਥਾਂ ਮੈਨੂੰ ਕਹਿੰਦੇ ਚਾਰੇ ਥਾਣੇ ਆ ਤੇ ਮੈਂ ਮਾਰਦੇ ਪਰ।
ਠੀਕ ਹੈ।
ਨਹੀਂ, ਹੁਣ ਤਾਂ ਬਾਅਦ ਪਸ਼ੂ ਚੋਦੇ ਮਸ਼ੀਨ ਨਾਲ।
ਹਾਂ
ਠੀਕ ਹੈ।
ਪਤਾ ਮਸ਼ੀਨਾਂ ਚੋਣੇ ਆ।
ਠੀਕ ਹੈ।
ਆਹੋ।
ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ।
ਹਾਂ, ਬਾਕੀ ਮੈਂ ਅੱਧਾ ਘੰਟਾ ਪਾਉਂਦੇ ਜੀ, ਮੰਨ ਲਓ ਲਈ 14 ਦੀ ਆ, 500 ਰੁਪਏ ਦਲਾਲੀ ਲਈ ਇਹਨਾਂ ਨੇ, 500 ਕਿਰਾਇਆ ਲੱਗਾ ਵਾ।
ਅੱਛਾ। ਠੀਕ ਆ।
15 ਚ ਬਈ ਮੈਂ 60,000 ਰੁਪਏ ਵਾਰੀ ਦਿੰਦਾ, ਮੈਂ ਨਹੀਂ ਕਿਸੇ ਨੂੰ ਧੋਖਾ ਕਰਨਾ ਭਾਜੀ।
ਠੀਕ ਹੈ ਜੀ।
ਸਾਡੇ ਘਰ ਜਾਣਗੇ, ਇਹਦੀ ਰੌਲਾ ਰੱਪਾ ਪਾਉਣਾ ਵੀ ਮਾੜਾ ਵਾ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ ਵੇ ਆ ਇਹ ਆ ਉਹ ਇਹਦਾ ਆ ਵੀਰ ਦੇ ਸਾਹਮਣੇ।